ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਤਕਰੀਬਨ ਹੀ ਆਪਣੇ ਹੁਣ ਝੋਨੇ 35-40 ਦਿਨ ਦੇ ਹੋ ਚੁੱਕੇ ਨੇ ਤੇ ਇਸ ਸਮੇਂ ਹੁੰਦਾ ਕੀ ਹੈ ਕਿ ਇਸ ਸਮੇਂ ਹਰ ਸਾਲ ਪੱਤਾ ਲਪੇਟ ਦਾ ਅਟੈਕ ਤੇ ਆਪਣਾ ਗੋਭ ਦੀ ਸੁੰਡੀ ਦਾ ਅਟੈਕ ਆਉਂਦਾ ਹੈ, ਯਾਨੀ ਕਿ 35-40 ਦਿਨ ਦੇ ਝੋਨੇ ਦੇ ਵਿੱਚ 30 ਤੋਂ ਦਿਨਾਂ ਤੋਂ ਬਾਅਦ ਸ਼ੁਰੂ ਹੋ ਜਾਂਦਾ ਹੈ। ਆਹ ਤੁਹਾਡੇ ਸਾਹਮਣੇ ਆ ਪੱਤਾ ਲਪੇਟ ਪੈ ਕੇ ਹਟ ਚੁੱਕੀ ਹੈ ਤੇ ਇਹ ਅਟੈਕ ਹਰ ਵਾਰ ਹੁੰਦਾ। ਤੇ ਇਹਦੀ ਆਪਾਂ ਰੋਕਥਾਮ ਕਿਵੇਂ ਕਰਨੀ ਹੈ, ਕਿੰਨਾ ਕੁ ਇਸ ਦਾ ਨੁਕਸਾਨ ਹੈ ਝੋਨੇ ਦਾ ਜੇਕਰ ਆਪਾਂ ਇਹਦੀ ਰੋਕਥਾਮ ਨਹੀਂ ਕਰਦੇ। ਇਹ ਆਪਣਾ ਸੁਪਰੀਮ 110 ਵੈਰਾਈਟੀ ਹੈ, ਇਹਦੀ ਆਪਣੀ 15 ਜੂਨ ਦੀ ਲਵਾਈ ਕੀਤੀ ਸੀ ਆਪਾਂ। ਤੇ ਇਹ ਤੁਸੀਂ ਦੇਖ ਰਹੇ ਹੋ ਪੱਤਾ ਲਪੇਟ ਪੈ ਕੇ ਹਟ ਚੁੱਕੀ ਹੈ। ਕਿੰਨਾ ਕੁ ਨੁਕਸਾਨ ਇਸ ਦਾ ਤੇ ਕਿਵੇਂ ਆਪਾਂ ਇਸ ਦੀ ਰੋਕਥਾਮ ਕਰਨੀ ਹੈ, ਕਿਹੜੇ ਤਰੀਕੇ ਦੇ ਨਾਲ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਤੇ ਆਪਾਂ ਆਪਣੀ ਹਰ ਵੀਡੀਓ ਦੇ ਵਿੱਚ ਕਹਿੰਦੇ ਆ ਕਿ ਆਪਾਂ ਜਿਹੜਾ ਖੇਤੀ ਖਰਚਾ ਯਾਨੀ ਕਿ ਜਿੰਨਾ ਹੋ ਸਕੇ ਘੱਟ ਤੋਂ ਘੱਟ ਕਰੀਏ, ਕਿਉਂਕਿ ਜੇਕਰ ਆਪਾਂ ਬਿਨਾਂ ਗੱਲੋਂ ਖੇਤਾਂ ਦੇ ਵਿੱਚ ਜ਼ਹਿਰ ਪਾਉਣੇ ਆ ਤਾਂ ਉਹਦਾ ਕੋਈ ਵੀ ਫਾਇਦਾ ਨਹੀਂ, ਉਲਟਾ ਆਪਣਾ ਨੁਕਸਾਨ ਹੈ, ਆਪਣਾ ਜਿਹੜਾ ਆਪਾਂ ਖਰਚਾ ਆਪਾਂ ਵਧਾ ਲੈਂਦੇ ਹਾਂ। ਤੇ ਉਹਦੇ ਜਿਹੜਾ ਆਪਾਂ ਪਾਉਣ ਦੇ ਨਾਲ ਇੱਕ ਤਾਂ ਧਰਤੀ ਦਾ ਨੁਕਸਾਨ ਹੈ, ਪਾਣੀ ਦਾ ਵੀ ਨੁਕਸਾਨ ਹੈ ਤੇ ਜਿਹੜਾ ਆਪਣਾ ਨਜਾਇਜ਼ ਖਰਚਾ ਉਹ ਵੀ, ਤੇ ਜਿਹੜੀ ਆਪਣੀ ਜ਼ਮੀਨ ਵੀ ਖਰਾਬ ਹੁੰਦੀ ਹੈ। ਤੇ ਕਿਉਂਕਿ ਜਿਹੜੇ ਵੀ ਆਪਾਂ ਜ਼ਹਿਰ ਪਾਉਣੇ ਨੇ, ਤੁਸੀਂ ਆਪ ਵੀ ਤਜਰਬਾ ਕਰ ਸਕਦੇ ਹੋ, ਕੋਈ ਇੰਨਾ ਬਹੁਤਾ ਵੀ ਆਪਾਂ ਕਹੀਏ ਝਾੜ ਵਧਾਉਣ ਦੇ ਵਿੱਚ ਸਿੱਧਾ ਕੋਈ ਫਰਕ ਨਹੀਂ ਪੈਂਦਾ। ਅਸੀਂ ਪਿਛਲੇ ਕਈ ਸਾਲਾਂ ਤੋਂ ਵੀ ਬਿਲਕੁਲ ਆਪਾਂ ਦਾਣੇਦਾਰ ਜ਼ਹਿਰ ਆਪਾਂ ਖੇਤਾਂ ਵਿੱਚ ਨਹੀਂ ਪਾਉਂਦੇ। ਆਪਣੀਆਂ ਪਿਛਲੀਆਂ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ, ਆਪਾਂ ਉੱਥੇ ਵੀ ਤੁਹਾਨੂੰ ਵੀ ਆਪਾਂ ਕਹਿੰਦੇ ਵੀ ਜਦੋਂ ਕੋਈ ਬਿਮਾਰੀ ਆਉਂਦੀ ਸਪਰੇਅ ਕਰੋ, ਜਿਹੜੇ ਆਪਾਂ ਜ਼ਹਿਰ ਪਾਉਣੇ ਉਹਨਾਂ ਦਾ ਕੋਈ ਵੀ। ਹਾਂ, ਜੇਕਰ ਆਪਾਂ ਜਿਵੇਂ ਪੋਟਾਸ਼ ਹੈ, ਫਾਸਫੋਰਸ ਤੱਤ ਹੈ, ਜਿੰਕ ਤੱਤ ਜਿਵੇਂ ਪੌਸ਼ਟਿਕ ਤੱਤ ਨੇ, ਇਹਨਾਂ ਨੂੰ ਆਪਾਂ ਜ਼ਮੀਨ ਦੇ ਵਿੱਚ ਘਾਟ ਨਹੀਂ ਆਉਣ ਦੇਣੀ ਚਾਹੀਦੀ, ਕਿਉਂਕਿ ਜੇਕਰ ਇਹਨਾਂ ਦੀ ਘਾਟ ਆਊਗੀ ਝਾੜ ਵੀ ਘਟੇਗਾ, ਫਸਲ ਵੀ ਆਪਣੀ ਮਾੜੀ ਰਹੇਗੀ ਤੇ ਬਿਮਾਰੀਆਂ ਦਾ ਅਟੈਕ ਵੀ ਵੱਧ ਆਊਗਾ। ਆਪਣੇ ਜ਼ਮੀਨ ਦੇ ਵਿੱਚ ਪੌਸ਼ਟਿਕ ਤੱਤਾਂ ਦੀ ਘਾਟ ਨਾ ਆਉਣ ਦਿਓ। ਤੇ ਜਿਹੜਾ ਆਪਣਾ ਹੁਣ 35-40 ਦਿਨ ਤੇ ਆਪਣਾ ਇਹ ਅਟੈਕ ਹੁੰਦਾ, ਇੱਕ ਇਹ ਨੋਰਮਲ ਅਟੈਕ ਹੁੰਦਾ ਹੈ। ਤੇ ਇਹਦੀ ਆਪਾਂ ਜੇਕਰ ਗੱਲ ਕਰੀਏ ਵੀ ਇਹਦਾ ਅਟੈਕ ਦਾ ਨੁਕਸਾਨ ਕਿੰਨਾ ਕੁ ਹੁੰਦਾ, ਇਹ ਬੰਦ ਕਿਵੇਂ ਹੁੰਦਾ, ਇਹਦੇ ਜਿਹੜਾ ਆਪਣਾ ਅਟੈਕ ਆਉਂਦਾ ਇਹਦਾ ਜੇ ਆਪਾਂ ਕੰਟਰੋਲ ਕਰਨ ਬਾਰੇ ਸੋਚੀਏ ਤਾਂ ਆਪਾਂ ਨੂੰ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ ਗੀ। ਮੈਂ ਦੇਖਦਾ ਸਾਂ ਵੀ ਜਿਹੜੇ ਪਿਛਲੇ ਕੁਝ ਕੁ ਵੀਰ ਨਾ ਆਪਣੇ 110 ਵੈਰਾਈਟੀ, 131 ਵੈਰਾਈਟੀਆਂ ਨੂੰ ਆਪਣੇ ਦੂਜੀ ਯੂਰੀਆ ਦੇ ਨਾਲ, ਚਲੋ ਪਹਿਲੀ ਯੂਰੀਆ ਦੇ ਨਾਲ ਆਪਾਂ ਜਿੰਕ ਪਾਉਣੇ ਆ, ਵਧੀਆ ਗੱਲ ਏ, ਪੋਟਾਸ਼ ਪਾਉਣੇ ਆ ਆਪਾਂ ਕੱਦੂ ਦੇ ਵਿੱਚ, ਵਧੀਆ ਗੱਲ ਏ ਵੀ ਪੌਸ਼ਟਿਕ ਤੱਤਾਂ ਦੀ ਘਾਟ ਨਾ ਆਵੇ। ਤੇ ਕਈ ਵੀਰ ਆਪਣੇ ਦੂਜੀ ਯੂਰੀਆ ਦੇ ਨਾਲ ਹੀ ਉੱਲੀ ਨਾਸ਼ਕ ਇਨਸੈਕਟੀਸਾਈਡ ਪਾਈ ਆਉਂਦੇ ਨੇ, ਜਿਨ੍ਹਾਂ ਦਾ ਵੀ ਸਿੱਧੇ ਤੌਰ 'ਤੇ ਕਹੀਏ ਆਪਾਂ ਜ਼ਮੀਨ ਦਾ ਵੀ ਆਪਣੀ ਖਰਾਬ ਕਰਦੇ ਪਏ ਹਾਂ, ਆਪਣਾ ਨਜਾਇਜ਼ ਖਰਚਾ ਵੀ ਕਰਦੇ ਪਏ ਹਾਂ।
ਕਿਉਂਕਿ ਸਾਰੇ ਤਜਰਬੇ ਕੀਤੇ ਹੋਏ ਨੇ, ਕੋਈ ਵੀ ਇਹਨਾਂ ਦਾ ਕੋਈ ਫਰਕ ਨਹੀਂ ਗਾ। ਕਈ ਵਾਰ ਤਾਂ ਕਲੋਰੋ ਪਾਈ ਆਉਂਦੇ ਨੇ, ਕਈਆਂ ਵੀਰਾਂ ਨੇ ਇੱਥੋਂ ਤੱਕ ਕਰਤਾ ਕਿ ਕਲੋਰੋ ਵੀ ਪਾਤੀ ਏ ਤੇ ਆਪਣੀ ਉੱਲੀ ਨਾਸ਼ਕ ਵੀ ਪਾਤੀ ਏ, ਤੇ ਉਸ ਤੋਂ ਬਾਅਦ ਜਿਹੜੇ ਹੁਣ ਪਦਾਨ ਵੀ ਪਾਉਣ ਲੱਗ ਪਏ ਨੇ 35-40 ਦਿਨ ਤੇ। ਤੇ ਕਿਸਾਨ ਵੀਰੋ, ਜਿਹੜਾ ਆਪਾਂ ਇਹ 35-40 ਦਿਨ ਤੇ ਅਟੈਕ ਹੁੰਦਾ ਪੱਤਾ ਲਪੇਟ, ਆਪਣੇ ਗੋਭ ਦੀ ਸੁੰਡੀ ਵੀ ਆਉਂਦੀ ਹੈ ਤੇ ਪੱਤਾ ਲਪੇਟ ਵੀ ਆਉਂਦੀ ਹੈ। ਤੁਹਾਡੇ ਸਾਹਮਣੇ ਆ ਆਪਣਾ 40 ਕੁ ਦਿਨ ਦੇ ਲਗਭਗ ਝੋਨਾ ਹੋ ਚੁੱਕਿਆ ਹੈ, ਯਾਨੀ ਕਿ ਪੱਤਾ ਲਪੇਟ ਪੈ ਚੁੱਕੀ ਹੈ। ਇਹ ਇੱਕ ਨਾਰਮਲ ਅਟੈਕ ਆਉਂਦਾ ਹੈ, ਥੋੜ੍ਹਾ ਕੁ ਅਟੈਕ ਆਉਂਦਾ ਹੈ, ਆਪਣੇ ਆਪ ਕੰਟਰੋਲ ਹੁੰਦਾ ਹੈ। ਆਪਾਂ ਨੂੰ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ ਇਹਦੇ ਵਿੱਚ, ਕਿਸੇ ਵੀ ਤਰ੍ਹਾਂ ਦਾ ਕੋਈ ਉੱਲੀ ਆਪਣਾ ਇਨਸੈਕਟੀਸਾਈਡ ਸਪਰੇਅ ਕਰਨ ਦੀ ਜ਼ਰੂਰਤ ਨਹੀਂ ਗੀ, ਨਾ ਹੀ ਕਿਸੇ ਤਰ੍ਹਾਂ ਦੀ ਆਪਾਂ ਨੂੰ ਕੋਈ ਦਾਣੇਦਾਰ ਜ਼ਹਿਰ, ਪਦਾਨ, ਕਲੋਰੋ ਰੀਜੈਂਟ ਪਾਉਣ ਦੀ ਬਿਲਕੁਲ ਜ਼ਰੂਰਤ ਨਹੀਂ। ਹੁਣ ਤੁਸੀਂ ਇਹ ਜਿਹੜਾ ਝੋਨਾ ਦੇਖ ਰਹੇ ਹੋ ਆਪਣਾ, ਇਹ ਆਪਾਂ ਇਕੱਲੀ ਯੂਰੀਆ ਪਾਈ ਇਹਨੂੰ, ਹੋਰ ਕੋਈ ਵੀ ਆਪਾਂ ਦਾਣੇਦਾਰ ਜ਼ਹਿਰ ਨਹੀਂ ਪਾਉਂਦੇ ਤੇ ਨਾ ਹੀ ਆਪਾਂ ਪਾਉਣੇ ਆ ਤੇ ਨਾ ਹੀ ਆਪਾਂ ਕਦੀ ਪਾਇਆ, ਤੇ ਨਾ ਹੀ ਆਪਣਾ ਕੋਈ ਝਾੜ ਤੇ ਫਰਕ ਪੈਂਦਾ। ਕੁਝ ਕੁ ਵੀਰਾਂ ਦਾ ਸਵਾਲ ਹੁੰਦਾ ਕਿ ਜੇਕਰ ਆਪਾਂ ਇਹ ਚੀਜ਼ਾਂ ਨਹੀਂ ਪਾਉਂਦੇ ਤਾਂ ਆਪਣਾ ਝਾੜ ਘੱਟ ਜਾਂਦਾ। ਇਹ ਤੁਸੀਂ ਆਪਣਾ ਕਿੱਲੇ ਦੇ ਨਾਲ ਕਿੱਲਾ, ਇਹ ਨਹੀਂ ਤੁਸੀਂ ਵੀ ਕਿੱਲੇ ਨਾਲ ਕਿੱਲਾ ਛੱਡ ਕੇ ਦੇਖ ਸਕਦੇ ਹੋ, ਕੋਈ ਝਾੜ ਤੇ ਫਰਕ ਨਹੀਂ ਪੈਂਦਾ, ਉਲਟਾ ਆਪਣਾ ਬਚਤ ਹੁੰਦੀ ਹੈ। ਜੇਕਰ ਆਪਾਂ ਜ਼ਹਿਰ ਪਾਉਣੇ ਆ, ਕਣਕ ਦਾ ਝਾੜ ਵੀ ਘਟਦਾ, ਕਿਉਂਕਿ ਜਿੰਨੇ ਵੀ ਦਾਣੇਦਾਰ ਜ਼ਹਿਰ ਨੇ ਆਪਣੀ ਜ਼ਮੀਨ ਨੂੰ ਖਰਾਬ ਕਰਦੇ ਨੇ ਤੇ ਜਿਹੜੇ ਆਪਣੇ ਜ਼ਮੀਨ ਦੇ ਵਿੱਚ ਉਪਜਾਊ ਸ਼ਕਤੀ ਵਾਲੇ ਆਪਣੇ ਮਿੱਤਰ ਕੀੜੇ ਨੇ ਉਹਨਾਂ ਨੂੰ ਮਾਰਦੇ ਨੇ, ਜਿਹਦੇ ਨਾਲ ਧਰਤੀ ਆਪਣੀ ਸਖਤ ਹੋਣ ਲੱਗ ਪੈਂਦੀ ਹੈ ਤੇ ਜਿਹਦੇ ਕਰਕੇ ਆਪਣਾ ਕਣਕ ਦਾ ਝਾੜ ਵੀ ਘਟਦਾ, ਜ਼ਮੀਨ ਵੀ ਖਰਾਬ ਹੁੰਦੀ ਹੈ। ਤੇ ਜਿਹੜਾ ਇਹ ਅਟੈਕ ਹੈ ਹੁਣ ਇੱਕ ਨਾਰਮਲ ਅਟੈਕ ਹੈ, ਇਹਦੇ ਅਟੈਕ ਦੇ ਨਾਲ ਆਪਾਂ ਨੂੰ ਕੋਈ ਵੀ ਨੁਕਸਾਨ ਨਹੀਂ ਗਾ, ਕਿਉਂਕਿ ਹੁਣ ਆਪਣਾ ਝੋਨਾ ਫਟਾਰ ਤੇ ਆ। ਤੇ ਜੇਕਰ ਆਪਣਾ ਗੋਭ ਦੀ ਸੁੰਡੀ ਕੋਈ 5, 2, 3, 5% ਤੱਕ ਪੈਂਦੀ ਵੀ ਹੈਗੀ ਹੈ ਤੇ ਉਹ ਆਪਣੇ ਆਪ ਕੰਟਰੋਲ ਹੋ ਜਾਂਦੀ ਹੈ। ਜੇਕਰ ਉਹ ਸ਼ਾਖ ਇੱਕ ਦੋ ਮੰਨ ਕੇ ਚੱਲੋ, ਜੇਕਰ ਉਹ ਸ਼ਾਖ ਇੱਕ ਦੋ ਖਰਾਬ ਕਰ ਵੀ ਦਿੰਦੀ ਹੈ ਗੋਭ ਦੀ ਸੁੰਡੀ, ਤਾਂ ਉਹ ਜਿਹੜੀ ਸ਼ਾਖ ਹੈ ਹੁਣ ਆਪਣਾ ਫਟਾਰੇ ਸਮੇਂ ਇਹ ਸ਼ਾਖ ਆਪਣੀ ਦੁਬਾਰਾ ਫੁੱਟ ਪੈਣੀ ਹੈ। ਇਹਦਾ ਕੋਈ ਵੀ ਆਪਾਂ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਗੀ। ਇਹਦਾ ਜਿਹੜਾ ਆਪਾਂ ਚਿੱਟੀਆਂ ਮੁੰਜਰਾਂ ਨਿਕਲਦੀਆਂ ਨੇ, ਉਹ ਵੀ ਆਪਾਂ ਤੁਹਾਨੂੰ ਦੱਸਦੇ ਅੱਗੇ ਜਾ ਕੇ ਵੀ ਕਿਉਂ ਨਿਕਲਦੀਆਂ ਨੇ। ਤੇ ਇਹ ਜੇਕਰ ਆਪਣਾ ਇੱਕ ਦੋ ਸ਼ਾਖਾਂ ਖਾਧੀਆਂ ਵੀ ਜਾਣ ਆਪਣੀਆਂ, ਇਹ ਕੁਝ ਕੁਝ ਬੂਟਿਆਂ 'ਚ ਹੁੰਦਾ ਵੀ ਇਹ ਨਹੀਂ ਸਾਰਿਆਂ ਬੂਟਿਆਂ ਵਿੱਚ ਹੋਊਗੀ ਅਟੈਕ। ਇਹ ਤੁਸੀਂ ਵਿੱਚ ਵੜ ਕੇ ਵੀ ਦੇਖ ਸਕਦੇ ਹੋ, ਖੇਤ ਦੇ ਅੰਦਰ ਜਾ ਕੇ ਵੀ। ਇਹ ਅਟੈਕ ਨਾਰਮਲ ਅਟੈਕ ਹੈ, ਕਿਤੇ ਕਿਤੇ ਤੁਹਾਨੂੰ ਮਿਲੇਗੀ। ਤੇ ਆਪਾਂ ਘਬਰਾ ਕੇ ਸਪਰੇਹਾਂ, ਦਾਣੇਦਾਰ ਜ਼ਹਿਰਾਂ ਵਰਤ ਛਿੜਕਾਅ ਕਰਨ ਲੱਗ ਪੈਂਦੇ ਹਾਂ ਵੀ ਆਪਣੇ ਕੀੜੀ ਸ਼ੁਰੂ ਹੋ ਗਈ। ਇਹ ਇੱਕ ਨਾਰਮਲ ਅਟੈਕ ਹੁੰਦਾ, 5% ਤੱਕ ਮੰਨ ਕੇ ਚੱਲੋ। ਤੇ ਇਹ ਜਦੋਂ ਆਪਾਂ ਇੱਕ ਦੋ ਸ਼ਾਖ ਜੇਕਰ ਕੁਝ ਕੁ ਬੂਟੇ ਵਿੱਚ ਆਪਣੇ ਖਾ ਵੀ ਲੈਂਦੀਆਂ ਨੇ, ਇਹ ਦੁਬਾਰਾ ਫੋਟ ਕਰਨੀ ਆ। ਜੇਕਰ ਫੋਟ ਨਹੀਂ ਵੀ ਕਰਦਾ ਕਿਸੇ ਕਾਰਨ ਕਰਕੇ, ਇਹ ਪਹਿਲੀ ਗੱਲ ਤਾਂ ਫੋਟ ਜ਼ਰੂਰ ਹੁੰਦੀ ਹੈ, ਜੇਕਰ ਨਹੀਂ ਵੀ ਹੁੰਦੀਆਂ ਇੱਕ ਦੋ ਸ਼ਾਖਾਂ, ਤੇ ਜਿੰਨੀਆਂ ਵੀ ਸ਼ਾਖਾਂ, ਕਿਉਂਕਿ ਸਾਰੀਆਂ ਸ਼ਾਖਾਂ ਨੂੰ ਇਹ ਬੱਲੀਆਂ ਮੁੰਜਰਾਂ ਨਹੀਂ ਆਉਣੀਆਂ, ਜਿੰਨੀ ਵੀ ਬੂਟਾ ਖੁਰਾਕ ਦੇ ਹਿਸਾਬ ਦੇ ਨਾਲ ਮੁੰਜਰਾਂ ਆਪਣਾ ਡਿਸਾਈਡ ਕਰਦਾ। ਤੇ ਜੇਕਰ ਉਹ ਖੁਰਾਕ ਦੋ ਸ਼ਾਖਾਂ ਨਹੀਂ ਵੀ ਫੁੱਟਦੀਆਂ, ਤੇ ਦੂਜੀਆਂ ਸ਼ਾਖਾਂ ਨੇ ਆਪਣੀਆਂ ਮੁੰਜਰਾਂ ਨੇ, ਉਹਨਾਂ ਨੂੰ ਜਿਹੜੇ ਦਾਣੇ ਜ਼ਿਆਦਾ ਚਮਕਦਾਰ ਦਾਣੇ ਹੈਵੀ ਭਾਰੇ ਭਾਰੇ ਬਣਨਗੇ ਨੇ, ਬਿਮਾਰੀ ਰਹਿਤ ਹੋਣਗੇ।
ਤੇ ਪਹਿਲੀ ਗੱਲ ਤਾਂ ਇਹ ਸ਼ਾਖਾਂ ਦੁਬਾਰਾ ਫੁੱਟਦੀਆਂ ਨੇ, ਕਿਉਂਕਿ ਅਜੇ ਝੋਨਾ ਆਪਣਾ ਫੁਟਾਰ ਤੇ ਹੁੰਦਾ, ਇਹ ਸ਼ਾਖਾਂ ਫੁੱਟ ਕੇ ਨਾਲ ਰਲ ਜਾਂਦੀਆਂ ਨੇ। ਜਿਹੜੇ ਚਿੱਟੀਆਂ ਮੁੰਜਰਾਂ ਨਿਕਲਦੀਆਂ ਨੇ, ਕੁਝ ਕੁ ਵੀਰਾਂ ਨੂੰ ਡਾਊਟ ਹੁੰਦਾ ਕਿ ਚਿੱਟੀਆਂ ਮੁੰਜਰਾਂ, ਜਦੋਂ ਚਿੱਟੀਆਂ ਮੁੰਜਰਾਂ ਦਾ ਅਟੈਕ ਹੁੰਦਾ, ਉਹ 60-65 ਦਿਨ ਤੋਂ ਜਦੋਂ ਆਪਾਂ ਬਾਅਦ, ਜਦੋਂ ਆਪਣਾ ਝੋਨਾ ਗੋਭ ਦੇ ਵਿੱਚ ਹੁੰਦਾ ਹੈ, ਉਦੋਂ ਜੇਕਰ ਇਹ ਕੀੜੀ ਦੀ ਸ਼ਿਕਾਇਤ ਆਉਂਦੀ ਹੈ, ਗੋਭ ਦੀ ਸੁੰਡੀ ਦੀ ਸ਼ਿਕਾਇਤ ਆਉਂਦੀ ਹੈ, ਉਦੋਂ ਆਪਣੀਆਂ ਚਿੱਟੀਆਂ ਮੁੰਜਰਾਂ ਨਿਕਲਦੀਆਂ ਨੇ, ਕਿਉਂਕਿ ਥੱਲੋਂ ਆਪਣੀ ਜਿਹੜੀ ਗੋਭ ਕੱਟੀ ਹੁੰਦੀ ਹੈ, ਉੱਪਰੋਂ ਜਿਹੜਾ ਆਪਣਾ ਕੋਈ ਵੀ ਖੁਰਾਕ ਆਪਣੇ ਬੂਟੇ ਨੂੰ ਨਹੀਂ ਮਿਲਦੀ, ਜਿਹਦੇ ਨਾਲ ਫਿਰ ਆਪਣੀਆਂ ਚਿੱਟੀਆਂ ਮੁੰਜਰਾਂ ਨਿਕਲਦੀਆਂ ਨੇ। ਤੇ ਹੁਣ ਜਿਹੜਾ ਆਪਾਂ 35-40 ਦਿਨ ਤੇ ਆਪਾਂ ਨੂੰ ਇਹਨੂੰ ਕੰਟਰੋਲ ਕਰਨ ਦੇ ਲਈ ਕਿਸੇ ਵੀ ਤਰ੍ਹਾਂ ਦਾ ਕੋਈ ਆਪਣਾ ਇਨਸੈਕਟੀਸਾਈਡ, ਦਾਣੇਦਾਰ ਜ਼ਹਿਰ ਨਹੀਂ ਵਰਤਣਾ, ਕੋਈ ਵੀ ਇਹਦਾ ਫਾਇਦਾ ਨਹੀਂ। ਇਹ ਨਾਰਮਲ ਅਟੈਕ ਹੁੰਦਾ, ਆਪਣੇ ਆਪ ਕੰਟਰੋਲ ਹੁੰਦਾ। ਅਸੀਂ ਪਿਛਲੇ ਕਈਆਂ ਸਾਲਾਂ ਤੋਂ ਯਾਨੀ ਕਿ ਕਦੀ ਵੀ ਆਪਾਂ ਦਾਣੇਦਾਰ ਜ਼ਹਿਰ ਨਹੀਂ ਪਾਈ, ਨਾ 35-40 ਦਿਨ ਤੇ। ਤੇ ਬਾਕੀ ਹੋਰ ਕੋਈ ਆਪਾਂ ਬਸ ਆਪਾਂ ਇਕੱਲੀ ਯੂਰੀਆ ਪਾਈ ਹੈ। ਤੁਸੀਂ ਦੇਖ ਸਕਦੇ ਹੋ ਝੋਨਾ ਵੀ ਪੂਰਾ ਸੁਪਰੀਮ 110 ਪੂਰਾ ਬੂਟਾ ਬਣਾ ਚੁੱਕਿਆ, ਪੂਰਾ ਹਰੇਪਣ ਦੇ ਵਿੱਚ। ਤੇ ਹੁਣ ਆਪਾਂ ਇਹਦੇ ਤੇ ਸਪਰੇਅ ਕਰਾਂਗੇ ਲੋੜ ਅਨੁਸਾਰ। ਜੇਕਰ ਤੁਹਾਡੇ ਖੇਤਾਂ ਦੇ ਵਿੱਚ ਜ਼ਿੰਕ ਦੀ ਘਾਟ ਆਉਂਦੀ ਹੈ, ਕਿਉਂਕਿ ਇਸ ਵਾਰ ਜ਼ਿੰਕ ਦੀ ਘਾਟ ਵੀ ਕਾਫੀ ਆਈ ਖੇਤਾਂ ਦੇ ਵਿੱਚ, ਮੌਸਮ ਵੀ ਜ਼ਿਆਦਾ ਗਰਮੀ ਹੋਣ ਦੇ ਕਾਰਨ, ਤੁਸੀਂ ਸਪਰੇਆਂ ਕਰੋ, ਜ਼ਿੰਕ ਦੀ ਕਰੋ, ਪੋਟਾਸ਼ ਦੀ ਕਰੋ, ਜੋ ਤੁਸੀਂ ਕਰਨਾ, 13-0-45 ਕਰ ਲਓ ਆਪਣੀ ਪੌਸ਼ਟਿਕ ਤੱਤਾਂ ਦੀ ਪੂਰਤੀ ਵਾਸਤੇ। ਬਾਕੀ ਹੁਣ ਬਿਨਾਂ ਵੀ ਗੱਲੋਂ ਆਪਾਂ ਜੇਕਰ ਇਨਸੈਕਟੀਸਾਈਡ ਜਾਂ ਉੱਲੀ ਨਾਸ਼ਕ ਪਾਈ ਚੱਲੀਏ ਤਾਂ ਕੋਈ ਵੀ ਇਹਦਾ ਤੁੱਕ ਨਹੀਂ ਬਣਦਾ, ਬਿਨਾਂ ਨਜਾਇਜ਼ ਖਰਚੇ ਨੇ। ਤੁਸੀਂ ਕਿੱਲੇ ਨਾਲ ਕਿੱਲਾ ਛੱਡ ਕੇ ਦੇਖ ਸਕਦੇ ਹੋ, ਜੇ ਫਰਕ ਪੈਂਦਾ ਝਾੜ ਦਾ ਤਾਂ ਦੱਸਿਓ, ਕਿਉਂਕਿ ਅਸੀਂ ਤਾਂ ਕਿਸੇ ਖੇਤ ਦੇ ਵਿੱਚ ਨਹੀਂ ਇਹ ਕੁਛ ਕਰਦੇ। ਜਦੋਂ ਜ਼ਰੂਰਤ ਆਉਂਦੀ ਏ ਉਦੋਂ ਆਪਾਂ ਸਪਰੇਅ ਕਰਦੇ ਹਾਂ। ਬਾਕੀ ਉਹ ਵੀ ਆਪਾਂ ਵੀਡੀਓ ਤੁਹਾਡਾ ਅਪਲੋਡ ਕਰਾਂਗੇ ਵੀ ਆਪਾਂ ਕਦੋਂ ਆਪਾਂ ਨੂੰ ਜਿਹੜੀ ਆਪਾਂ ਨੂੰ ਸਪਰੇਅ ਕਰਨੀ ਚਾਹੀਦੀ ਏ। ਬਾਕੀ ਆਪਣੇ ਖੇਤਾਂ ਦੇ ਵਿੱਚ ਪੌਸ਼ਟਿਕ ਤੱਤਾਂ ਦੀ ਘਾਟ ਨਾ ਆਉਣ ਦਿਓ, ਇਹ ਜ਼ਰੂਰੀ ਹੈ। ਇਸ ਵਾਸਤੇ ਸਪਰੇਅ ਕਰਨੀ, ਸਪਰੇਅ ਕਰੋ, ਕਿਉਂਕਿ ਹੁਣ ਤਾਂ ਸਪਰੇਹਾਂ ਹੀ ਹੋਣੀਆਂ ਨੇ ਅੱਗੇ ਜਾ ਕੇ ਪੌਸ਼ਟਿਕ ਤੱਤਾਂ ਦੀਆਂ ਵੀ। ਵੀ ਹੁਣ ਜੋ ਆਪਾਂ ਜ਼ਮੀਨ ਦੇ ਵਿੱਚ ਪਾਉਣਾ ਸੀ ਜ਼ਿੰਕ, ਪੋਟਾਸ਼, ਸਭ ਕੁਝ ਪਾ ਚੁੱਕੇ ਹਾਂ। ਤੇ ਬਾਕੀ ਹੋਰ ਕੁਝ ਵੀ ਆਪਾਂ ਨੂੰ ਡੱਬਿਆਂ ਵਾਲਾ ਪ੍ਰੋਡਕਟ, ਕੋਈ ਆਖੇ ਗਰੋਥ ਪ੍ਰਮੋਟਰ ਹੈ, ਕੋਈ ਇਨਸੈਕਟੀਸਾਈਡ ਹੈ, ਕੁਝ ਵੀ ਆਪਾਂ ਨੂੰ ਪਾਉਣ ਦੀ ਜ਼ਰੂਰਤ ਨਹੀਂ ਹੈ। ਇਹ ਜਿਹੜਾ ਅਟੈਕ ਹੈ ਨਾਰਮਲ 35-40 ਦਿਨ ਤੇ ਆਉਂਦਾ, ਹਰ ਸਾਲ ਆਉਂਦਾ, ਇਹਦੀ ਇਹ ਵੀ ਇਸ ਸਾਲ ਹੀ ਆਉਣਾ, ਇਹ ਹਰ ਸਾਲ ਅਟੈਕ ਹੀ ਆਉਣਾ। ਪੱਤਾ ਲਪੇਟ ਦਾ ਵੀ ਆਉਣਾ, ਤੁਹਾਡੇ ਸਾਹਮਣੇ ਆ। ਪੱਤਾ ਲਪੇਟ ਇਹਨੂੰ ਪੈ ਕੇ ਹਟ ਚੁੱਕੀ ਇੱਕ ਵਾਰ, ਪੱਤੇ ਚਿੱਟੇ ਹੋ ਜਾਂਦੇ ਨੇ, ਇਹ ਤੁਸੀਂ ਸਾਰੇ ਜਾਣਦੇ ਹੋ। ਤੇ ਇਹਨਾਂ ਦਾ ਕੋਈ ਵੀ ਕਰਨ ਦੀ ਜ਼ਰੂਰਤ ਨਹੀਂ ਗੀ, ਬਸ ਨਜਾਇਜ਼ ਖਰਚੇ ਤੋਂ ਬਚੋ, ਜ਼ਮੀਨ ਬਚਾਓ ਆਪਣੀ, ਕਿਉਂਕਿ ਬਿਨਾਂ ਗੱਲੋਂ ਦਾਣੇਦਾਰ ਜ਼ਹਿਰਾਂ ਜਾਂ ਉੱਲੀ ਨਾਸ਼ਕ ਪਾਉਣ ਦਾ ਕੋਈ ਫਾਇਦਾ ਨਹੀਂ, ਨਾ ਹੀ ਅਜੇ ਕੋਈ ਉੱਲੀ ਵਾਲੀ ਬਿਮਾਰੀ ਪੈਣੀ ਹੈ, ਕਿਉਂਕਿ ਉੱਲੀ ਵਾਲੀ ਬਿਮਾਰੀ ਵੀ 60-65 ਦਿਨ ਤੋਂ ਬਾਅਦ ਸ਼ੁਰੂ ਹੁੰਦੀ ਹੈ, ਸ਼ੀਥ ਬਲਾਈਟ ਜਾਂ ਹੋਰ ਵੀ ਜਿੰਨੇ ਪ੍ਰਕਾਰ ਦੀਆਂ ਉੱਲੀਆਂ ਨੇ। ਤੇ ਬਾਕੀ ਹੁਣ ਆਪਾਂ ਨੂੰ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ ਗੀ। ਤੇ ਬਾਕੀ ਜੇਕਰ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਸ਼ੇਅਰ ਕਰਿਓ, ਲਾਈਕ ਕਰਿਓ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।